ਤੁਹਾਡਾ ਇੱਥੇ ਬੱਚਤ ਭਵਨ ਆਏ, ਕਿਉਂ ਆਏ ਹੋ? ਕਾਹਦਾ ਇੱਥੇ ਇਕੱਠ ਲੱਗਿਆ? ਕਾਹਦੇ ਡਰਾ ਨਿਕਲ
ਮੇਰਾ ਮੇਰਾ ਨਾਮ ਅਮਨ ਸੈਣੀ ਆ ਤੇ ਇੱਥੇ ਜਿਹੜੇ ਪਟਾਕੇ, ਚਾਹੇ ਦੁੱਗਰੀ ਆ, ਮਾਡਲ ਟਾਊਨ ਆ, ਵੱਡੀ ਮੰਡੀ ਆ, ਜਿਹੜੀ ਦੁਕਾਨਾਂ ਨਿਕਲਦੀਆਂ, ਉਹਦਾ ਡਰਾਅ ਨਿਕਲਣਾ ਸੀ ਪਰਸੋਂ ਤੇ ਕੋਈ ਰੋਲਾ ਪੈਣ ਕਰਕੇ ਉਹ ਅੱਜ ਦਾ ਦਿਨ ਪਾਇਆ ਗਿਆ। ਤੇ ਮੈਂ ਸਮਝਦਾ ਇਹ ਰੋਲਾ ਕਿਉਂ ਪਾਇਆ ਗਿਆ, ਇੱਕ ਸਿਆਸੀ ਲਾ ਲਓ ਵੀ ਇੰਨੇ ਮਾੜੇ ਹਾਲਾਤ ਨੇ ਵੀ ਕੋਈ ਜਿਨ੍ਹਾਂ ਨੇ ਫਾਈਲਾਂ ਪਾਈਆਂ ਤਕਰੀਬਨ ਉਹ ਅੰਦਰ ਜਾ ਕੇ ਦੇਖ ਤਾਂ ਸਕਣ ਵੀ ਸਾਡਾ ਨਾਮ ਆ ਰਿਹਾ ਜਾਂ ਨਹੀਂ ਆ ਰਿਹਾ। ਅੱਜ ਪੰਜ ਪੰਜ ਬੰਦੇ ਅੰਦਰ ਜਾ ਰਹੇ ਆ ਤੇ ਫਾਈਲਾਂ ਦੇ ਨਾਂ ਤੇ ਘਪਲਾ ਹੋ ਰਿਹਾ। ਤੇ ਮੈਂ ਪਹਿਲੀ ਸਰਕਾਰ ਦੇਖੀ ਹੈ ਇੱਦਾਂ ਦੀ ਜਿਹੜੀ ਪਿਛਲੀਆਂ ਸਰਕਾਰਾਂ ਪੰਜ ਸੌ ਰੁਪਏ ਦੀ ਫਾਈਲ ਮਿਲਦੀ ਸੀ ਤੇ ਅੱਜ ਅੱਜ ਪੰਤਾਲੀ ਪੰਤਾਲੀ ਸੌ ਦੀ ਲੋਕਾਂ ਨੇ ਫਾਈਲ ਲੈ ਕੇ ਤੇ ਅੱਜ ਬਾਹਰ ਧੁੱਪੇ ਖੜਨ ਤੇ ਮਜਬੂਰ ਕੀਤਾ ਹੋਇਆ ਸਰਕਾਰ ਨੇ। ਤੇ ਮੈਂ ਸਮਝਦਾ, ਮੈਂ ਨਿਖੇਧੀ ਕਰਦਾ ਇਸ ਗੱਲ ਦੀ। ਇਹ ਦੁੱਗਰੀ ਦੇ ਨਿਕਲਦੇ ਪਏ, ਮਾਡਲ ਟਾਊਨ ਦੇ ਨਿਕਲਦੇ ਪਏ ਆ, ਵੱਡੀ ਮੰਡੀ, ਦਾਣਾ ਮੰਡੀ ਜਿਹੜੀ ਜਲੰਧਰ ਬਾਈਪਾਸ, ਉਹਦੀਆਂ ਨਿਕਲਦੇ ਪਏ ਨੇ। ਪ੍ਰਸ਼ਾਸਨ ਵੱਲੋਂ ਪ੍ਰਬੰਧ ਦੇਖ ਹੀ ਰਹੇ ਹੋ ਵੀ ਜਿਨ੍ਹਾਂ ਨੇ ਪੰਤਾਲੀ ਪੰਤਾਲੀ ਸੌ ਰੁਪਏ ਇੱਕ ਫਾਈਲ ਤੇ ਲਾਇਆ ਤੇ ਅੱਜ ਧੁੱਪੇ ਖੜਨ ਤੇ ਸਵੇਰ ਦੇ ਖੜੇ ਨੇ। ਪਹਿਲਾਂ ਇਹਨਾਂ ਨੇ ਰਾਤ ਖੜਾਈ ਰੱਖਿਆ, ਦੋ ਦਿਨ ਪਹਿਲਾਂ ਖੜਾਈ ਰੱਖਿਆ ਤੇ ਹੁਣ ਸਵੇਰ ਦਾ ਖੜਾਇਆ ਹੋਇਆ ਤੇ ਇਹ ਪ੍ਰਸ਼ਾਸਨ ਦੇ ਪ੍ਰਬੰਧ ਦੇਖ ਲਓ।
ਕੀ ਡਰਾ ਨਿਕਲ ਰਿਹਾ, ਕਿਹੜੀ ਸਾਈਡ ਤੇ ਡਰਾ ਨਿਕਲ ਰਿਹਾ?
ਮਾਡਲ ਟਾਊਨ, ਦੁਗਰੀ ਤੇ ਚਾਰਾ ਮੰਡੀ ਤੇ ਨਿਕਲ ਚੁੱਕੇ ਆ ਜੀ। ਬਾਕੀ ਹੱਲੇ ਚੱਲ ਰਹੇ ਆ, ਦਾਣਾ ਮੰਡੀ ਤੇ ਉਨਤਾਲੀ ਬੱਤੀ ਸੈਕਟਰ ਦਾ ਨਿਕਲਣਾ ਹੱਲੇ।
ਤੇ ਸਰ, ਕਿਸ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤਾ, ਲੋਕ ਬਾਹਰ ਖੜੇ ਹੋਏ ਨੇ?
ਪ੍ਰਸ਼ਾਸਨ ਵੱਲੋਂ ਸ਼ਾਂਤੀਪੂਰਵ ਅੰਦਰ ਹੈਗਾ ਕਿ ਜਿਹੜੇ ਮਾਰਕੀਟਾਂ ਦੇ ਨੇ ਦਸ ਦਸ ਬੰਦੇ ਬੁਲਾ ਰਹੇ ਨੇ, ਪੰਦਰਾਂ ਪੰਦਰਾਂ, ਤਾਂ ਕਿ ਅੰਦਰ ਕਿਉਂਕਿ ਜਗ੍ਹਾ ਵੀ ਓਨੀ ਕੀ ਹੈ ਤੇ ਉਸ ਹਿਸਾਬ ਨਾਲ ਸ਼ਾਂਤੀਮਈ ਡਰਾ ਨਿਕਲ ਰਿਹਾ।
ਸਰ, ਟੋਟਲ ਕਿੰਨੀਆਂ ਸਾਈਡਾਂ ਤੇ ਕਿੰਨੀਆਂ ਦੁਕਾਨਾਂ ਨਿਕਲਦੀਆਂ?
ਟੋਟਲ ਸੈਟ I think ਪੰਜ ਕੇ ਛੇ ਸਾਈਟਾਂ ਨੇ, ਜਿੱਦਾਂ ਦਾਣਾ ਮੰਡੀ ਦੁਕਾਨਾਂ ਨੇ ਚਾਲੀ ਅਲੱਗ-ਅਲੱਗ ਨੇ, ਕਿਸੇ ਤੇ ਚਾਰ ਆ, ਕਿਸੇ 'ਚ ਪੰਜ ਆ, ਕਿਸੇ 'ਚ ਤਿੰਨ ਨੇ, ਤੋ ਸਾਰੇ ਨਿਕਲ ਰਹੇ ਨੇ। ਤਿੰਨ ਡਰਾ ਨਿਕਲ ਚੁੱਕੇ ਨੇ, ਮਾਡਲ ਟਾਊਨ, ਦੁਗਰੀ, ਹੈਬੋਵਾਲ, ਚਾਰਾ ਮੰਡੀ। ਹੁਣ ਦਾਣਾ ਮੰਡੀ ਦੀ ਵਾਰੀ ਹੈ।